ਅੱਜ ਕਿਸਾਨ ਦੀ ਹਾਲਤ ਸਾਡੇ ਕਰਕੇ ਹੋਈ। ਜੱਟ ਨੂੰ ਵਿਚਾਰੇ ਨੂੰ ਕੀ ਪਤਾ। ਹੁਣ ਜਦ ਮੈਂ ਜੱਟ ਕਹਿੰਦਾ, ਐਵੇਂ ਨਾ ਲਾ ਲਿਓ ਜੀ, ਜੱਟ ਦੀ ਗੱਲ ਕਰਦਾ। ਜੱਟ ਮੀਨ ਜ਼ਿਮੀਦਾਰ, ਜਿਹੜਾ ਜ਼ਮੀਨ ਤੇ ਖੇਤੀ ਕਰਦਾ ਉਹ ਜੱਟ ਹੈ। ਇਹ ਹਾਲਾਤ ਅਸੀਂ ਖੁਦ ਕੀਤੇ। ਅੱਜ ਬੰਦੇ ਤੁਹਾਨੂੰ ਮਾਰਨ ਨੂੰ ਤਿਆਰ ਆ, ਤੁਹਾਡੀ ਜ਼ਮੀਨਾਂ ਲੈਣ ਨੂੰ ਤਿਆਰ ਆ। ਮੈਂ ਇੱਕ ਸਵਾਲ ਪੁੱਛਣ ਲੱਗਿਆ, ਜਿਨ੍ਹਾਂ ਨੇ ਹਰਮੰਦਰ ਸਾਹਿਬ ਢਾਤਾ, ਜਿਨ੍ਹਾਂ ਨੇ ਸਾਡਾ ਗੁਰੂ ਘਰ ਦੇ ਟੁਕੜੇ ਟੁਕੜੇ ਕਰਤੇ, ਉਹਨਾਂ ਵਾਸਤੇ ਪੰਜਾਬ ਕੋਈ ਬਹੁਤ ਵੱਡੀ ਚੀਜ਼ ਹੈ? ਦੱਸੋ ਮੈਨੂੰ ਜਰਾ। ਬਿੱਲ ਨਹੀਂ ਜੇ ਵਾਪਸ ਹੋਣਾ, ਇਹ ਮੇਰੀ ਗੱਲ ਨੋਟ ਕਰ ਲਿਓ ਜੇ, ਬਿੱਲ ਵਾਪਸ ਨਹੀਂ ਹੋਣਾ। ਮੈਂ ਲਲਕਾਰ ਕੇ ਗੱਲ ਕਹਿ ਰਿਹਾ। ਹੋਣਾ ਪਤਾ ਕੀ ਹੈ? ਬਾਰਡਰ ਤੇ ਆਉਣਗੀਆਂ ਬੰਦੂਕਾਂ, ਇੱਥੇ ਆਊਗੀ ਫੌਜ, ਇੱਥੇ ਆਊਗੀ ਪੁਲਿਸ। ਪੰਜਾਬ ਦੀ ਧਰਤੀ ਨੂੰ ਟੁਕੜੇ ਕਰਨ ਵਾਸਤੇ ਇਹ ਜਹਾਜ਼ ਆ ਨਾ ਬੰਬ ਵੀ ਸੁੱਟ ਸਕਦੇ ਆ। ਯਾਦ ਰੱਖਿਓ, ਅੱਜ ਦੀ ਗੱਲ ਫਕੀਰ ਕਹਿ ਕੇ ਚਲਾ ਜਾਊਗਾ। ਇਹ ਉਹੀ ਹਾਲ ਹੋਣਾ ਜੋ ਬਾਬਰ ਵੇਲੇ ਹੁੰਦਾ ਸੀ, ਇਹ ਉਹੀ ਹਾਲ ਹੋਣਾ ਜੋ ਔਰੰਗਜ਼ੇਬ ਵੇਲੇ ਹੁੰਦਾ ਸੀ, ਇਹ ਉਹੀ ਹਾਲ ਹੋਣਾ ਜੋ ਅੰਗਰੇਜ਼ਾਂ ਵੇਲੇ ਹੁੰਦਾ ਸੀ। ਇਹ ਬੀਜ ਅਸੀਂ ਬੀਜਿਆ। ਜਦੋਂ ਤੁਸੀਂ ਸਾਰੇ ਪੰਜਾਬੀ, ਸਾਰੇ ਕਿਸਾਨ ਇਹ ਗੱਲ ਸਮਝ ਲਓਗੇ ਕਿ ਮੈਂ ਵੋਟ ਪਾਉਣੀ ਹੈ, ਪਹਿਲਾਂ ਮੈਂ ਦੇਖ ਲਾਂ ਯੋਗਰਾਜ ਸਿੰਘ ਕਿੱਡੇ ਪਾਣੀ 'ਚ ਬੋਲਦਾ ਤਾਂ ਬਹੁਤ ਹੈ, ਗੱਲਾਂ ਬੜੀਆਂ ਕਰਦਾ ਹੈ। ਦਸ ਬੰਦੇ ਨੇ ਕਹਿਤਾ ਜੀ ਸਾਡਾ ਤੂੰ ਸੀਐਮ ਹੈ, ਆ ਪਹਿਲਾਂ ਇਹਨੂੰ ਠਣਕਾ ਕੇ ਤਾਂ ਦੇਖ ਲਓ ਕਿਤੇ ਸਾਲਾ ਭੱਜ ਨਾ ਜਾਵੇ ਕੱਲ ਨੂੰ। ਠਣਕਾਈ ਦਾ ਕਿਵੇਂ ਹੈ, ਮੈਂ ਤਰੀਕਾ ਦੱਸਦਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਕ ਦਿਨ ਬੈਠੇ ਸੀ ਤਖਤ ਤਾਜ ਤੇ, ਇੱਕ ਬੰਦਾ ਆਇਆ। ਹਾਂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਕੀ ਗੱਲ ਹੈ? ਕਹਿੰਦਾ ਬੜਾ ਉੱਚੀ ਬੋਲਦਾ। ਕਹਿੰਦਾ ਗੱਲ ਇਹ ਹੈ ਬਾਬਾ ਜੀ, ਬੰਦੂਕ ਬਣਾ ਕੇ ਲਿਆਇਆ, ਇਹ ਕਿਲੋਮੀਟਰ ਤੱਕ ਮਾਰ ਕਰੂਗੀ, ਕਿਹੜੀ ਗੱਲ ਹੈ? ਕਹਿੰਦੇ ਅੱਛਾ ਚੱਲ ਫਿਰ। ਕਹਿੰਦਾ ਇਹਨੂੰ ਟੈਸਟ ਕਰੀਏ, ਅਜਮਾਈਏ, ਆ ਜਰਾ ਸਾਹਮਣੇ ਖੜਾ ਹੋ। ਉਹ ਕਹਿੰਦਾ ਮਹਾਰਾਜ ਮੈਂ ਬੰਦੂਕ ਬਣਾਈ ਹੈ, ਕੋਈ ਤੁਸੀਂ ਮੇਰੇ ਤੇ ਅਜਮਾਉਣ ਲੱਗ ਗਏ ਹੋ। ਕਹਿੰਦੇ ਫਿਰ ਬਣਾਈਏ, ਦੇਖੀਏ ਅਸੀਂ ਕਿੱਡੀ ਦੂਰ ਤੱਕ ਮਾਰ ਕਰਦੀ ਹੈ। ਉਹ ਕਹਿੰਦਾ ਜੀ ਮੈਂ ਪਹਿਲਾਂ ਆਪਣੀ ਜਨਾਨੀ ਨੂੰ ਪੁੱਛਿਆ। ਉਹ ਘਰੇ ਚਲਾ ਗਿਆ। ਉਹਨੇ ਘਰੇ ਜਾ ਕੇ ਜਨਾਨੀ ਨੂੰ ਕਿਹਾ, ਯਾਰ ਬਾਬਾ ਜੀ ਤਾਂ ਐਂ ਕਹਿੰਦੇ ਆ। ਉਹਦੀ ਜਨਾਨੀ ਕਹਿੰਦੀ ਜਾਈ ਨਾ, ਇਹ ਤਾਂ ਕਮਲਾ, ਇਹਦਾ ਕੀ ਹੈ, ਇਹ ਤਾਂ ਹਰੇਕ ਨੂੰ ਡਾਹ ਲੈਂਦਾ, ਕਹਾ ਨਹੀਂ ਜਾਣਾ। ਉਹ ਸਵੇਰੇ ਜਾ ਕੇ ਕਹਿੰਦਾ ਜੀ ਮੈਂ ਮੈਂ ਨਹੀਂ ਕਰ ਸਕਦਾ। ਉਸ ਤੋਂ ਬਾਅਦ ਗੁਰੂ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਲੈ ਆਪਣੇ ਸਿੰਘਾਂ ਨੂੰ ਬੁਲਾਉਣਾ। ਤੇ ਇੱਕ ਪਿਓ ਤੇ ਇੱਕ ਆਪਣਾ ਉਹਦਾ ਮੁੰਡਾ ਉੱਥੇ ਲਿੱਦ ਚੱਕ ਰਹੇ ਸੀ। ਉਹਨਾਂ ਨੇ ਆਵਾਜ਼ ਮਾਰੀ, ਉਹ ਕਹਿੰਦਾ ਪਹਿਲਾਂ ਮੈਂ ਸੁਣੀ ਹੈ, ਪਿਓ ਕਹਿੰਦਾ ਪਹਿਲਾਂ ਮੈਂ ਸੁਣੀ ਹੈ, ਮੇਰੇ ਤੇ ਗੋਲੀ ਚਲਾਓ। ਗੱਲ ਸਮਝ ਆਈ ਮੇਰੀ ਮੈਂ ਕੀ ਕਹਿਣਾ? ਗੁਰੂ ਸਾਹਿਬ ਕਹਿੰਦੇ ਕੁਛ ਨਹੀਂ ਕਰਨਾ, ਦੇਖਣਾ ਹੀ ਸੀ, ਦਿਖਾਉਣਾ ਸੀ ਤੇਰੇ ਤੇਰੇ ਤੇ ਮੇਰੇ ਸਿੰਘਾਂ 'ਚ ਕੀ ਫਰਕ ਹੈ। ਅੱਜ ਉਹ ਮੌਕਾ ਆ ਜਾਣਾ, ਬੜੀ ਛੇਤੀ ਜਦੋਂ ਸਾਹਮਣੇ ਤੁਹਾਡੇ ਟੈਂਕ ਵੀ ਖੜੇ ਹੋਣਗੇ, ਕਿਉਂਕਿ ਆਪਾਂ ਮੰਨਣਾ ਨਹੀਂ ਨਾ। ਇਹਨੇ ਬਣਾਇਆ ਇੱਕ ਸੌ ਵੀਹ ਕਿੱਲੇ ਤੇ ਆਪਦਾ ਇਹ ਜਿਹੜਾ ਸ਼ੈੱਡ ਹੈ, ਇਹਨੂੰ ਅੱਗ ਵੀ ਲੱਗ ਸਕਦੀ ਹੈ, ਇਹਨੂੰ ਲੋਕ ਫੂਕ ਵੀ ਸਕਦੇ ਆ, ਲੋਕ ਮਰ ਵੀ ਸਕਦੇ ਆ। ਸ਼ਾਇਦ ਕਿਸੇ ਨੂੰ ਪਤਾ ਨਹੀਂ, ਪਰ ਮੈਂ ਦੱਸ ਦਿੰਨਾ, ਹੁਣ ਆਪਣੀ ਇੱਜ਼ਤ ਤੇ ਆਪਣਾ ਪੰਜਾਬ ਬਚਾਉਣ ਵਾਸਤੇ ਸਿਰਾਂ ਦੀਆਂ ਆਹੂਤੀਆਂ ਦੇਣੀਆਂ ਪੈਣੀਆਂ। ਮੈਨੂੰ ਕਿਸੇ ਨੇ ਪੁੱਛਿਆ, ਬਾਬਾ ਦੀਪ ਸਿੰਘ ਜੀ ਦਾ ਪੁੱਤਰ ਹੈ ਤੂੰ, ਉਹਨੇ ਤਾਂ ਸੀਸ ਤਲੀ ਤੇ ਰੱਖ ਕੇ ਜੰਗ ਲੜੀ, ਆਜ਼ਾਦ ਕਰਾਇਆ ਗੁਰੂ ਘਰ। ਜੇ ਕੱਲ ਨੂੰ ਕਿਸਾਨਾਂ ਤੇ ਪੰਜਾਬ ਦੀ ਧਰਤੀ ਤੇ ਯੋਗਰਾਜ ਸਿੰਘ ਲੋੜ ਪੈ ਗਈ, ਦੱਸ ਕੀ ਕਰੇਗਾ? ਮੈਂ ਤੁਹਾਡੇ ਚਰਨਾਂ ਦੀ ਕਸਮ ਖਾ ਕੇ ਕਹਿਣਾ, ਪੰਜਾਬ ਧਰਤੀ ਮਾਂ ਹੈ, ਇਸ ਕੁੱਖ ਦੀ ਕਸਮ ਖਾ ਕੇ ਕਹਿਣਾ, ਜਿੰਨੀਆਂ ਗੋਲੀਆਂ ਪਹਿਲਾਂ ਮੈਂ ਖਾਊਂਗਾ ਆਪਣੇ ਹਿੱਕ 'ਚ ਖਾਊਂਗਾ, ਜੇ ਨਾ ਖਾਵਾਂ ਕਹਿ ਦੇ ਮੈਂ ਆਪਣੀ ਮਾਂ ਦਾ ਨਹੀਂ ਜੰਮਿਆ। ਗੱਲ ਇੱਥੇ ਮੁੱਕਣੀ ਹੈ। ਔਰ ਮੇਰੀ ਲਲਕਾਰ ਹੈ, ਜਦ ਮਰਜ਼ੀ ਆ ਜਾਓ ਜੇ, ਨਾ ਤੁਹਾਡਾ ਬਿੱਲ ਮਨਜ਼ੂਰ ਕਰਨਾ ਹੈ, ਨਾ ਤੁਹਾਨੂੰ ਇੱਥੇ ਵੜਨ ਦੇਣਾ ਹੈ, ਤੇ ਜੇ ਵੜਨਾ ਤਾਂ ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਜਾਇਓ ਜੇ।